ਪਹਿਲਾਂ ਗੋਇੰਦਵਾਲ ਇੱਕ ਇੰਡਸਟਰੀ ਏਰੀਆ ਬਣਾਇਆ ਗਿਆ ਸੀਗਾ ਵੀ ਇੱਥੇ ਬੜੇ ਜ਼ਿਆਦਾ ਇਹ ਲਾਏ ਜਾਣਗੇ ਪਲਾਂਟ।
ਉਹਨਾਂ ਨੇ ਗੋਇੰਦਵਾਲ ਵਾਲਾ ਪਲਾਂਟ ਦੁਬਾਰਾ ਚ- ਖਰੀਦ ਲਿਆ ਵਾ।
ਆਹੋ, ਕਿਹਨੇ ਖਰੀਦ ਲਿਆ?
ਭਗਵੰਤ ਮਾਨ ਸਰਕਾਰ।
ਮੈਂ ਖਰੀਦ ਹੀ ਲਿਆ ਨਾ, ਕੋਈ ਕੀਤਾ ਕੋਈ ਕੋਈ ਇੱਕ ਵੀ ਇੰਡਸਟਰੀ ਦੱਸੋ ਵੀ ਆਹ ਲਾਈ ਆ। ਪਹਿਲਾਂ ਕਮਿਊਨਿਸਟਾਂ ਨੇ ਬਰਬਾਦ ਕਰਤਾ ਸੀ ਸਾਰਾ ਛਾਟਾ।
ਇਹ ਗੱਲ ਕਰਦਾ ਕਿ ਮਾਨ ਸਾਹਿਬ ਤੇ ਸੌ ਦੇ ਸੌ ਪਰਸੈਂਟ ਹੀ ਜਿਹੜੇ ਆ ਨਾ, ਉਹ ਆਪਣੇ ਵਾਅਦਿਆਂ ਤੇ ਪੂਰੇ ਖਰੇ ਉਤਰ ਰਹੇ ਨੇ ਔਰ ਚੰਗੇ ਚੰਗੇ ਫੈਸਲੇ ਲੈ ਰਹੇ, ਤਗੜੇ ਫੈਸਲੇ ਲੈ ਰਹੇ। ਔਰ ਜਿਹੜੇ ਥੱਲੇ ਕੁਛ ਜਿਹੜੇ ਅਮ, ਹੈਗੇ ਨੇ ਐਮਐਲਏ ਜਿਹੜੇ, ਉਹ ਉਹੋ ਹੀ ਕੁਛ ਨੇ। ਮਤਲਬ ਅਹ, ਜੇ ਇੱਕ ਇੱਕ ਤਾਂ ਉੱਨੀ ਇੱਕੀ ਦਾ ਹੁੰਦਾ ਨਾ, ਮੈਂ ਉੱਨੀ ਇੱਕੀ ਦਾ ਵੀ ਫਰਕ ਨਹੀਂ ਕਹਿੰਦਾ, ਤੇ ਹੋ ਸਕਦਾ ਵਾ ਕਿ ਮੇਰੇ ਹਿਸਾਬ ਨਾਲ ਦੂਜਿਆਂ ਨੂੰ ਵੱਧ ਕੇ ਹੀ ਇਹ ਕੁਛ ਨਿਕਲੇ ਨੇ।
ਇਸ ਟਾਈਮ ਤੁਸੀਂ ਕੀ ਸੋਚਦੇ ਹੋ, ਜਿਹੜੇ Khadur sahib ਦੇ ਮੁੱਦੇ ਆ ਕਿਹੜੇ ਹੋਣੇ ਚਾਹੀਦੇ?
ਸਰਕਾਰਾਂ ਬਣੀਆਂ ਅਜੇ ਤੱਕ ਮਤਲਬ ਬਾਰਡਰ ਏਰੀਆ ਦਾ ਕੁਛ ਹੱਲ ਨਹੀਂ ਹੋਇਆ ਤੇ ਨਸ਼ਾ ਤੇ ਇੰਨਾ ਹੀ ਜ਼ਿਆਦਾ ਹੋ ਗਿਆ, ਘਰ ਘਰ ਇਸ ਟਾਈਮ ਨਸ਼ਾ ਹੋਇਆ।
ਇਹ ਨਸ਼ੇ ਦਾ ਮੁੱਦਾ ਸਭ ਤੋਂ ਜ਼ਿਆਦਾ ਮੈਂ ਦੇਖ ਰਿਹਾ ਨਾ Khadur sahib ਦੇ ਵਿੱਚ, ਤਰਨ ਤਾਰਨ ਦੇ ਵਿੱਚ ਇਹ ਸਾਰਾ ਜ਼ਿਆਦਾ।
ਆਦਮੀ ਪਾਰਟੀ ਦੇ ਸਿਪਾਹੀ ਆ ਤੇ ਆਮ ਆਦਮੀ ਪਾਰਟੀ ਦੇ ਸਿਪਾਹੀ ਰਵਾਂਗੇ। ਹਾਂ, ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਿ ਲਿਆ ਕਿ ਜਿਹੜੀ ਹੁਣ ਐਰਕੀ ਦੀ ਆਹ ਜਿਹੜੀ ਇਲੈਕਸ਼ਨ ਆ ਰਹੀ ਹੈ, ਭਾਈ ਅੰਮ੍ਰਿਤਪਾਲ ਜੀ ਜੋ ਅਹ, ਆਪਣਾ ਸਾਡੇ ਇੱਥੇ ਇਹਨਾਂ Khadur sahib ਹਲਕੇ ਤੋਂ ਇਹ ਮਤਲਬ ਖਲੋ ਗਏ ਨੇ ਹਾਂਜੀ ਇਲੈਕਸ਼ਨ 'ਚ, ਤੇ ਮਾਨ ਸਾਹਿਬ ਨੇ ਉਹਨਾਂ ਨੂੰ ਮਤਲਬ ਅੱਗੇ ਲਿਆਂਦਾ ਵਾ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ।
ਕਹਿੰਦਾ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ ਆ, ਫਿਰ ਹੁਣ ਉਹ ਵੋਟਾਂ 'ਚ ਖੜਿਆ, ਇੱਕ ਗੱਲ ਨੂੰ ਆਪਣੀ ਨੂੰ ਬਦਲਿਆ ਨਹੀਂ ਉਹਨੇ। ਫਿਰ ਤੁਸੀਂ ਅਕਾਲੀ ਦਲ ਨਾਲ ਵੀ ਅਹ, ਜੁੜੇ ਰਹੇ ਹੋ?
ਅਕਾਲੀ ਦਲ ਦਾ ਅਸੀਂ ਹੈ ਹੀ ਅਕਾਲੀ ਦਲ ਆ, ਚਲੋ ਰ- ਪਰ ਅਸੀਂ ਐਤਕੀ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ।
ਨਹੀਂ ਤੇ ਵਿਰਸਾ ਸਿੰਘ ਵਲਟੋਹਾ ਨਾਰਾਜ਼ ਨਹੀਂ ਹੋਣਗੇ?
ਨਹੀਂ ਨਹੀਂ ਨਾਰਾਜ਼ ਹੋਣਗੇ।
ਅਕਾਲੀ ਦਲ ਬੰਦੇ ਹਾਂ ਪਹਿਲੋਂ, ਪਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ। ਉਹਨੇ ਕੰਮ ਬਹੁਤ ਵਧੀਆ ਕੀਤੇ ਆ ਤੇ ਨਹੀਂ, ਨਾਰਾਜ਼ ਸਰ ਕਾਹਦਾ ਹੋਊਗਾ, ਸਾਡੀ ਆਪਣੀ ਮਰਜ਼ੀ, ਸਾਡੀ ਵੋਟ ਆ।
ਫਿਰ ਅਕਾਲੀ ਦਲ ਨਾਰਾਜ਼ ਨਹੀਂ ਹੋਊਗਾ?
ਗੱਲ ਇਹ ਹੈ ਵੀ ਅਕਾਲੀ ਦਲ ਨੂੰ ਖਿਲਾਰਨਾ ਨਹੀਂ ਚਾਹੀਦਾ ਇਸ ਮੁਕਾਬਲੇ ਦੇ ਉੱਤੇ, ਅੰਮ੍ਰਿਤਪਾਲ ਸਿੰਘ ਦੇ ਮੁਕਾਬਲੇ ਤੇ।
ਹੂੰ ਕਿਉਂ? ਅਹ, ਕਹਿੰਦੇ ਰਾਜਨੀਤੀ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ।
ਅਹ ਹਾਂ ਠੀਕ ਹੈ, ਰਾਜਨੀਤੀ ਦੇ ਵਿੱਚ ਪਹਿਲੇ ਵੀ ਦੇਖੀ, ਰਾਜਨੀਤੀ ਦੇ ਵਿੱਚ ਨਾ ਕੋਈ ਭਰਾ, ਨਾ ਕੋਈ ਭਾਈ, ਨਾ ਕੋਈ ਰਿਸ਼ਤੇਦਾਰ, ਕੋਈ ਕਿਸੇ ਨੂੰ ਨਹੀਂ ਬਖਸ਼ਦੇ।
ਅਸੀਂ ਪਹਿਲਾਂ ਵੀ ਅ- ਅ- ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਆਉਣ ਵਾਲੇ ਅੱਗੇ ਵੀ ਸਮੇਂ ਤੋਂ ਆਮ ਆਦਮੀ ਪਾਰਟੀ ਨੂੰ ਹੀ ਵੋਟਾਂ ਪਾਵਾਂਗੇ। ਲੇਕਿਨ ਸਾਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵਾਰ ਸਾਨੂੰ ਮਤਲਬ ਇਹ ਮੌਕਾ ਦਿੱਤਾ ਜਾਵੇ ਕਿ ਅਸੀਂ ਭਾਈ ਅੰਮ੍ਰਿਤਪਾਲ ਜੀ ਨੂੰ ਅਸੀਂ ਬਾਹਰ ਲਿਆ ਸਕੀਏ।
ਇਹ ਜਨਤਾ ਨੂੰ ਨਸ਼ੇ ਤੋਂ ਬਚਾਉਣ ਡਿਆ ਸੀ।
ਨਸ਼ਾ ਤਾਂ ਆਮ ਆਦਮੀ ਪਾਰਟੀ ਨੇ ਵੀ ਕਿਹਾ ਵੀ ਅਸੀਂ ਬੰਦ ਕਰਾਂਗੇ।
ਸਰ ਉਹਨਾਂ ਤੋਂ ਹੋਇਆ ਹੀ ਨਹੀਂ ਕੰਮ ਬੰਦ, ਤੇ ਜਿਹੜੀਆਂ ਉਹਨਾਂ ਮੰਗਾਂ ਕੀਤੀਆਂ ਉਹਨਾਂ ਨੇ ਕੰਮ ਹੀ ਨਹੀਂ ਕੀਤੇ ਵੀ।
ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਹ ਕਹਿ ਰਿਹਾ ਵਾਂ ਕਿ ਕੋਈ ਫਰਕ ਨਹੀਂ ਜੇ ਪਿਆ, ਨਸ਼ਿਆਂ ਦਾ ਕੋਈ ਫਰਕ ਨਹੀਂ ਪਿਆ। ਨਹੀਂ ਤੇ ਕਈ ਕੀ ਕਹਿੰਦੇ ਆ, ਉਹ ਚੋਪੜਦੇ ਹੁੰਦੇ ਆ ਗੱਲਾਂ ਨੂੰ, ਹਾਂ ਜੀ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਤੇ ਮੈਂ ਆਖਾਂ ਜੀ ਜੇ ਆ ਉਹ ਆ, ਨਹੀਂ, ਮਤਲਬ ਜੇ ਨਸ਼ੇ ਤੇ ਕੰਟਰੋਲ ਨਹੀਂ ਹੋਇਆ ਤੇ ਨਹੀਂ ਹੋਇਆ।
ਜੀ ਤੁਸੀਂ ਦੇਖ ਰਹੇ ਹੋ Punjab Air ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ Khadur sahib ਹਲਕਾ ਤੇ Khadur sahib ਹਲਕੇ ਦਾ ਆਖਰੀ ਪਿੰਡ, ਪਿੰਡ ਬੁਰਜ। ਇਹ ਪਿੰਡ ਦੀ ਜਿਹੜੀ ਇੱਥੋਂ ਤੋਂ ਬਾਅਦ ਹਲਕਾ ਅੰਮ੍ਰਿਤਸਰ ਜਣੀ ਅੰਮ੍ਰਿਤਸਰ ਜਿਹੜੀ ਲ- ਲੋਕ ਸਭਾ ਹਲਕਾ ਉਹ ਸ਼ੁਰੂ ਹੋ ਜਾਂਦਾ ਤੇ Khadur sahib ਹਲਕੇ ਦਾ ਇਹ ਆਖਰੀ ਪਿੰਡ ਆ, ਪਿੰਡ ਬੁਰਜ ਆ। ਤੇ ਪਿੰਡ ਦੇ ਅ, ਕਾਫੀ ਅ, ਮੋਤਬਰ ਜਿਹੜੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ, ਕੁਝ ਲੋਕ ਪਹੁੰਚੇ ਆ ਸੱਜਣ। ਗੱਲਬਾਤ ਕਰਾਂਗੇ ਅ, ਲੋਕ ਸਭਾ ਤੇ ਕਿਹੜੇ ਮੁੱਦੇ ਜਿਹੜੇ ਅ, ਇਸ ਵਾਰ ਮੁੱਦਾ ਹੋਣਾ ਚਾਹੀਦਾ, ਕਿਹੜੇ ਮੁੱਦਿਆਂ ਤੇ ਚੋਣ ਲੜੀ ਜਾਣੀ ਚਾਹੀਦੀ ਆ, ਕੀ ਕਹਿੰਦਾ Khadur sahib ਹਲਕਾ, ਕਿਹੜੇ ਅ, ਉਮੀਦਵਾਰ ਜਿਹੜੇ ਆ ਉਹ ਇੱਥੇ ਅ, ਜਿੱਤ ਦੇ ਦਾਅਵੇਦਾਰ ਆ, ਕਿਹਨਾਂ ਨੂੰ ਵੋਟ ਪੈਣੀ ਚਾਹੀਦੀ ਹੈ। ਸਾਰੀ ਗੱਲਬਾਤ ਪਿੰਡ ਬੁਰਜ ਦੇ ਅ, ਜਿਹੜੇ ਆ ਉਹ ਵਸਨੀਕਾਂ ਨਾਲ ਕਰਾਂਗੇ। ਸੋ ਮੇਰੀ ਸ਼ੁਰੂਆਤ ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਸਰੋਤੇ ਨੂੰ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਅ, ਇੰਦਰਬੀਰ ਹੈ, ਪਿੰਡ ਬੁਰਜ, ਬੁਰਜ ਇੱਕ ਸੌ ਉਣਹੱਤਰ ਜੋ ਰਾਜਾਤਾਲ ਦੇ ਨਜ਼ਦੀਕ ਹੈ ਥਾਣਾ ਸਰਾਏ ਅਮਾਨਤ ਖਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਝਬਾਲ।
ਜੀ, ਜੀ, ਜੀ। ਲੋਕ ਸਭਾ ਇਲੈਕਸ਼ਨ ਦੀ ਤੇ ਪਿੰਡ ਬੁਰਜ ਦੇ ਵਿੱਚ ਜੇ ਤੁਹਾਡੀ ਗੱਲ ਕਰੀਏ Khadur sahib ਹਲਕੇ ਦੀ, ਤਾਂ ਕਿਹੜੇ ਮੁੱਦੇ ਆ ਜਿਹੜੇ ਇਸ ਵਾਰ ਅ, ਮੁੱਦੇ ਹੋਣੇ ਚਾਹੀਦੇ, ਚੋਣਾਂ ਲੜੀਆਂ ਜਾਣੀਆਂ ਚਾਹੀਦੀਆਂ?
ਇਹ ਸਮੇਂ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਵਾ ਕਿ ਬਾਕੀ ਇਹ ਆ ਕਿ ਇੱਥੋਂ ਤੱਕ ਨੇ ਕਿ ਵੀ ਜਿਹੜੇ ਪਹਿਲੇ ਬੰਦੇ ਸੀਗੇ ਮਤਲਬ ਫਸ ਚੁੱਕੇ ਸੀ, ਉਹ ਇਸ ਨਸ਼ੇ ਚੋਂ ਨਿਕਲ ਚੁੱਕੇ ਸੀਗੇ, ਪਰ ਹੁਣ ਜਿਹੜੀ ਆਉਣ ਵਾਲੀ ਨਵੀਂ ਜਨਰੇਸ਼ਨ ਹੈ ਨਾ, ਕੋਈ ਬਾਰਾਂ ਸਾਲ ਤੋਂ ਸਟਾਰਟਿੰਗ ਆ ਸਾਡੇ, ਐਵੇਂ ਕੋਈ ਲੋਕੀ ਕਹਿਣ ਤੇ ਕਹਿਣ ਵੱਖਰੀ ਗੱਲ ਆ। ਮੈਂ ਆਮ ਆਦਮੀ ਪਾਰਟੀ ਦਾ ਇੱਕ ਅਹ, ਸਰਕਲ ਪ੍ਰਧਾਨ ਹੁੰਦਿਆਂ ਹੋਇਆਂ ਵੀ ਕਹਿ ਰਿਹਾ ਹਾਂ ਕਿ ਨਸ਼ਾ ਜਿਹੜਾ ਵਾ ਉਹ ਕੋਈ ਕੰਟਰੋਲ ਨਹੀਂ ਜੇ ਹੋਇਆ, ਕਿਉਂਕਿ ਮੈਂ ਬ- ਹਮੇਸ਼ਾ ਮਤਲਬ ਨਿਰਭੈ ਰਹਿਣਾ ਵਾਂ। ਮੇਰੇ ਤੇ ਨਜਾਇਜ਼ ਪਰਚੇ ਵੀ ਹੋਏ ਨੇ, ਪਿੰਡ ਦੇ ਵਿੱਚ ਵੀ ਮੈਂ ਹਰ ਗੱਲ ਜਿਹੜੀ ਉਹ ਕਰਦਾ ਉੱਭਰ ਕੇ ਕਰਦਾ, ਔਰ ਜਿੱਥੇ ਕੋਈ ਮਤਲਬ ਗਲਤ ਕੰਮ ਹੋ ਰਿਹਾ ਮੈਂ ਉੱਥੋਂ ਮੇਥੋਂ ਨਹੀਂ ਰਿਹਾ ਜਾਂਦਾ। ਤੇ ਮੈਂ ਇਸ ਕਰਕੇ ਇਹ ਕਹਿਣਾ ਵਾਂ ਕਿ ਮੇਰੇ ਇਸ ਗੱਲ ਦਾ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਹ ਕਹਿ ਰਿਹਾ ਵਾਂ ਕਿ ਕੋਈ ਫਰਕ ਨਹੀਂ ਜੇ ਪਿਆ, ਨਸ਼ਿਆਂ ਦਾ ਕੋਈ ਫਰਕ ਨਹੀਂ ਪਿਆ। ਨਹੀਂ ਤੇ ਕਈ ਕੀ ਕਹਿੰਦੇ ਆ, ਉਹ ਚੋਪੜਦੇ ਹੁੰਦੇ ਆ ਗੱਲਾਂ ਨੂੰ, ਹਾਂ ਜੀ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਤੇ ਮੈਂ ਆਖਾਂ ਜੀ ਜੇ ਆ ਉਹ ਆ, ਨਹੀਂ, ਮਤਲਬ ਜੇ ਨਸ਼ੇ ਤੇ ਕੰਟਰੋਲ ਨਹੀਂ ਹੋਇਆ ਤੇ ਨਹੀਂ ਹੋਇਆ, ਬਲਕਿ ਵਧਿਆ ਹੈ। ਠੀਕ ਹੈ ਜੀ।
ਆਮ ਆਦਮੀ ਪ- ਪਾਰਟੀ ਨੂੰ ਵੋਟ ਲੋਕ ਕਿਉਂ ਪਾਉਣ?
ਆਮ ਆਦਮੀ ਪਾਰਟੀ ਨੂੰ ਵੋਟ ਇਸ ਤਰ੍ਹਾਂ ਪਾ- ਪਾਉਣ ਅਹ, ਜਿਹੜੇ ਪਹਿਲਾਂ ਪਾਈਆਂ ਨੇ, ਮੈਂ ਹੁਣ ਦੀ ਨਹੀਂ ਗੱਲ ਕਰਦਾ।
ਨਹੀਂ, ਕਿਉਂ ਪਾਉਣ? ਜੇ ਪਾਉਣ ਤਾਂ ਕਿਉਂ ਪਾਉਣ? ਕਿਹੜੇ ਕਿਹੜੇ ਚੰਗੇ ਕੰਮ?
ਮੇਰੀ- ਮੇਰੀ ਥੋੜੀ ਜਿਹੀ ਵਿਸਥਾਰ ਨਾਲ ਵੀ ਗੱਲ ਇੰਨੀ ਕੁ ਲੈ ਲਓ ਕਿ ਜੇ ਪਹਿਲਾਂ ਵੋਟਾਂ ਇਹ ਇਸ ਕਰਕੇ ਪਾਈਆਂ ਸੀ ਕਿ ਉਹਦੀਆਂ ਦੋ ਸਰਕਾਰਾਂ ਸੀ, ਉਹਨਾਂ ਤੋਂ ਲੋਕ ਬਹੁਤ ਤੰਗ ਹੋ ਚੁੱਕੇ ਸੀਗੇ। ਇੱਕ ਪਾਰਟੀ ਜਿਹੜੀ ਸੀ ਉਹ ਛਿੱਤਰ ਫੇਰਦੀ ਸੀ ਤੇ ਉਹ ਉਹ ਮਤਲਬ ਦੂ- ਦੂਜਿਆਂ ਦੀ ਭੁੱਲ ਜਾਂਦੇ ਸੀ, ਜੇ ਦੂਜੇ ਫੇਰਦੇ ਸੀ ਤੇ ਪੰਜਾਂ ਸਾਲਾਂ 'ਚ ਉਹਦੀ ਭੁੱਲ ਜਾਂਦੇ ਸੀ। ਲੋਕ ਫਸ ਚੁੱਕੇ ਸੀ ਤੇ ਕੋਈ ਵਾਰੀ ਨਹੀਂ ਆਉਂਦੀ। ਤੇ ਤੀਜੀ ਪਾਰਟ ਆਮ ਆਦਮੀ ਪਾਰਟੀ ਨੂੰ ਤਦ ਬਣਾਇਆ ਗਿਆ ਸੀ ਕਿ ਮਤਲਬ ਇੱਕ ਤੇ ਇਹਨਾਂ ਨੇ ਕੁਝ ਜਿਹੜੇ ਸੀਗੇ ਨਾ, ਇਹਨਾਂ ਦਾ ਮੈਨੀਫੈਸਟੋ ਬਹੁਤ ਬਹੁਤ ਵਧੀਆ ਰਿਹਾ ਸੀ। ਮੈਂ ਆਪਣੇ ਹੱਥੀਂ ਵੀ ਕੁਝ ਗਰੰਟੀਆਂ ਵੰਡੀਆਂ ਨੇ। ਮੈਨੂੰ ਥੋੜਾ ਜਿਹਾ ਜ਼ਰੂਰ ਮੈਂ ਲੰਮਾ ਸਮਾਂ ਜ਼ਰੂਰ ਲੈ ਰਿਹਾ, ਉਹ ਇਸ ਕਰਕੇ ਲੈ ਰਿਹਾ ਕਿਉਂਕਿ ਮੈਂ ਪਾਰਟੀ ਦਾ ਇੱਕ ਨੁਮਾਇੰਦਾ ਹੋ ਕੇ ਮੈਂ ਇਸ ਕਰਕੇ ਗੱਲ ਕਰਨੀ ਆ। ਮੈਂ ਆਪਣਾ ਹਜ਼ਾਰ ਰੁਪਈਏ ਵਾਲੇ ਵੀ ਵੰਡੇ ਆ, ਬਿਜਲੀ ਦੇ ਗਰੰਟੀ ਕਾਰਡ ਵੰਡੇ ਆ, ਜੋ ਜਿੰਨੀਆਂ ਵੀ ਗਰੰਟੀਆਂ ਮੈਂ ਸਾਰੀਆਂ ਆਪਣੇ ਹੱਥੀਂ ਵੰਡੀਆਂ ਨੇ। ਹਾਂਜੀ, ਤੇ ਮੈਂ ਹਾਂ ਇਹ ਕਹਿ ਰਿਹਾ ਵਾਂ ਕਿ ਤੁਸੀਂ ਮੈਨੂੰ ਇਹ ਸਵਾਲ ਕੀਤਾ ਸੀ ਵੀ ਹੁਣ ਵੋਟ ਆਮ ਆਦਮੀ ਪਾਰਟੀ ਨੂੰ ਕਿਉਂ ਪਾਉਣ, ਇਹ ਪੁੱਛਿਆ ਨਹੀਂ ਹੁਣ ਕਿਉਂ ਪਾਉਣ, ਕਿਉਂਕਿ ਕੁਛ ਜਿਹੜੇ ਆ ਕਿ ਨਹੀਂ, ਮੈਂ ਮਾਨ ਸਾਹਿਬ ਗੱਲ ਕਰਦਾ ਕਿ ਮਾਨ ਸਾਹਿਬ ਤੇ ਸੌ ਦੇ ਸੌ ਪਰਸੈਂਟ ਹੀ ਜਿਹੜੇ ਆ ਨਾ ਉਹ ਆਪਣੇ ਵਾਅਦਿਆਂ ਤੇ ਪੂਰੇ ਖਰੇ ਉਤਰ ਰਹੇ ਨੇ ਔਰ ਚੰਗੇ ਚੰਗੇ ਫੈਸਲੇ ਲੈ ਰਹੇ, ਤਗੜੇ ਫੈਸਲੇ ਲੈ ਰਹੇ। ਔਰ ਜਿਹੜੇ ਥੱਲੇ ਕੁਛ ਜਿਹੜੇ ਹੈਗੇ ਨੇ ਐਮ ਐਲ ਏ ਜਿਹੜੇ, ਉਹ ਉਹੋ ਹੀ ਕੁਛ ਨੇ। ਮਤਲਬ ਜੇ ਇੱਕ ਇੱਕ ਉੱਨੀ ਇੱਕੀ ਦਾ ਹੁੰਦਾ ਨਾ, ਮੈਂ ਉੱਨੀ ਇੱਕੀ ਦਾ ਵੀ ਫਰਕ ਨਹੀਂ ਕਹਿੰਦਾ, ਤੇ ਹੋ ਸਕਦਾ ਵਾ ਕਿ ਮੇਰੇ ਹਿਸਾਬ ਨਾਲ ਦੂਜਿਆਂ ਨੂੰ ਵੱਧ ਕੇ ਹੀ ਇਹ ਕੁਛ ਨਿਕਲੇ ਨੇ।
ਮੈਂ ਤੁਹਾਡੀ ਗੱਲ ਲੰਬੀ ਜਾ ਰਹੀ ਹੈ।
ਹਾਂਜੀ
ਤੁਸੀਂ ਇਹ ਕਹਿੰਦੇ ਹੋ ਕਿ ਮਾਨ ਸਾਹਿਬ ਵਧੀਆ ਕੰਮ ਕਰ ਰਹੇ, ਲੇਕਿਨ ਜਿਹੜੇ ਇਹਨਾਂ ਨੇ ਐਮਐਲਏ ਗਾੜੀ ਜਿਹੜੇ ਇਹਨਾਂ ਦੇ ਲੀਡਰ ਆ ਜਾਂ ਜੋ ਲੋਕਲ ਜਿਹੜੇ ਤੁਹਾਡੇ ਤੁਹਾਡੇ ਏਰੀਆ ਦੇ ਆ, ਉਹਨਾਂ ਨੂੰ ਤੁਸੀਂ ਇਹ ਕਹਿ ਰਹੇ ਵੀ ਉਹਨਾਂ ਨੇ ਕੰਮ ਨਹੀਂ ਚੰਗਾ ਕੀਤਾ?
ਹਾਂਜੀ, ਨਹੀਂ ਕੀਤੇ, ਨਹੀਂ ਕੀਤੇ। ਹੋਰਨਾਂ ਥਾਂ ਉਹਦੀ ਸ਼ਿਕਾਇਤ ਉਹ ਆਉਂਦੀ ਆ ਤੇ ਸਾਡੇ ਵੀ ਇਧਰੋਂ ਇਹੋ ਹੀ ਆ। ਤੇ ਚਲੋ ਆਮ ਆਦਮੀ ਪਾਰਟੀ ਨਾਲੋਂ ਅਸੀਂ ਟੁੱਟਾਂਗੇ ਤੇ ਨਹੀਂ, ਬਾਕੀ ਫਿਲਹਾਲ ਇਹ ਆ ਕਿ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਤੇ ਆਮ ਆਦਮੀ ਪਾਰਟੀ ਦੇ ਸਿਪਾਹੀ ਰਵਾਂਗੇ। ਹਾਂ, ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਿ ਲਿਆ ਕਿ ਜਿਹੜੀ ਹੁਣ ਐਰਕੀ ਦੀ ਆਹ ਜਿਹੜੀ ਇਲੈਕਸ਼ਨ ਆ ਰਹੀ ਹੈ, ਭਾਈ ਅੰਮ੍ਰਿਤਪਾਲ ਜੀ ਜੋ ਆਪਣਾ ਸਾਡੇ ਇੱਥੇ ਇਹਨਾਂ Khadur sahib ਹਲਕੇ ਤੋਂ ਇਹ ਮਤਲਬ ਖਲੋ ਗਏ ਨੇ ਹਾਂਜੀ ਇਲੈਕਸ਼ਨ 'ਚ, ਤੇ ਮਾਨ ਸਾਹਿਬ ਨੇ ਉਹਨਾਂ ਨੂੰ ਮਤਲਬ ਅੱਗੇ ਲਿਆਂਦਾ ਵਾ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ ਕਿਉਂਕਿ ਉਹਨਾਂ ਨੇ ਸਾਡੇ ਲਈ, ਮੈਂ ਜਿਹੜੀ ਫੇਰ ਬੈਕ ਗੱਲ ਲੈ ਜਾਂਦਾ ਵਾਂ ਕਿ ਸਾਡੇ ਜਿਹੜੇ ਸੀ ਨਾ ਨਸ਼ੇ ਬਹੁਤ ਜ਼ਿਆਦਾ ਹੋ ਗਏ, ਤੇ ਭਾਈ ਅੰਮ੍ਰਿਤਪਾਲ ਜੀ ਨੇ ਸਿਰਫ ਤੇ ਸਿਰਫ ਇਹ ਲੋਕਾਂ ਨੂੰ ਮਤਲਬ ਨਸ਼ਿਆਂ ਤੋਂ ਮਤਲਬ ਪਰਹੇਜ਼ ਕਰਨ ਲਈ ਆਖਿਆ ਸੀ। ਉਹਨਾਂ ਦਾ ਜਿਹੜਾ ਤਰੀਕਾ ਜਿਸ ਤਰ੍ਹਾਂ ਸਹੀ ਲੱਗਾ, ਜਿਸ ਤਰ੍ਹਾਂ ਸਿੱਧੂ ਮੂਸੇ ਵਾਲੇ ਕਲਾਕਾਰ ਨੇ ਇੱਕ ਹਵਾ ਚਲਾਈ ਸੀ ਨਾ, ਤੇ ਲੋਕਾਂ ਨੇ ਫਿਰ ਵੇਖੋ ਵੇਖ ਵੀ ਕੀਤਾ ਸੀ। ਲੋਕ ਬੱਚੇ ਭਾਵੇਂ ਵੇਖੋ ਵੇਖ ਹੀ ਅੰਮ੍ਰਿਤ ਛਕ ਰਹੇ ਸੀ ਤੇ ਉਹ ਬੰਨੇ ਆ ਰਹੇ ਸੀਗਾ ਜਾਂ ਜਿੱਦਾਂ ਵੀ ਆ, ਉਹ ਨਸ਼ਿਆਂ ਤੋਂ ਤੇ ਬਚੇ ਸੀ ਨਾ, ਨਸ਼ੇ ਵਾਲੇ ਪਾਸੇ ਨੂੰ ਤੇ ਨਹੀਂ ਸੀ ਨਾ ਜਾ ਰਹੇ।
ਜੇ ਬੁਲਾਰੇ ਤੱਕ ਵੀ ਜਾ ਰਿਹਾ।
ਹਾਂਜੀ।
ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਆਪਣਾ ਨਾਂ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਮੇਰਾ ਨਾਮ ਜਗਰਾਜ ਸਿੰਘ ਜੀ।
ਆ ਇਸ ਟਾਈਮ ਤੁਸੀਂ ਕੀ ਸੋਚਦੇ ਹੋ, ਜਿਹੜੇ Khadur sahib ਦੇ ਮੁੱਦੇ ਆ ਕਿਹੜੇ ਹੋਣੇ ਚਾਹੀਦੇ ਤੇ ਕਿਹੜੇ ਜਿਹੜੇ ਇਹੋ ਜਿਹੇ ਮੁੱਦੇ ਜਿਹੜੇ?
ਸਰ ਮੁੱਦੇ ਤੇ ਬਹੁਤ ਨੇ, ਵੀ ਜਿ- ਜਿੰਨੀਆਂ ਸਰਕਾਰਾਂ ਬਣੀਆਂ ਅਜੇ ਤੱਕ ਮਤਲਬ ਬਾਰਡਰ ਏਰੀਆ ਦਾ ਕੁਛ ਹੱਲ ਨਹੀਂ ਹੋਇਆ, ਤੇ ਨਸ਼ਾ ਤੇ ਇੰਨਾ ਹੀ ਜ਼ਿਆਦਾ ਹੋ ਗਿਆ, ਘਰ ਘਰ ਇਸ ਟਾਈਮ ਨਸ਼ਾ ਹੋਇਆ।
ਇਹ ਨਸ਼ੇ ਦਾ ਮੁੱਦਾ ਸਭ ਤੋਂ ਜ਼ਿਆਦਾ ਮੈਂ ਦੇਖ ਰਿਹਾ ਨਾ Khadur sahib ਦੇ ਵਿੱਚ, ਤਰਨ ਤਾਰਨ ਦੇ ਵਿੱਚ ਇਹ ਸਾਰਾ ਜ਼ਿਆਦਾ।
ਹਾਂਜੀ ਹਾਂਜੀ, ਤੇ ਬਾਕੀ ਚਲੋ ਸਾਡੇ ਅੰਮ੍ਰਿਤਪਾਲ ਜੀ ਹੋਣੀ ਯਾਰ ਕੀ ਖੜੇ ਆ, ਵੈਸੇ ਅਸੀਂ ਤੇ ਵੋਟ ਤੇ ਉਹਨਾਂ ਨੂੰ ਪਾਵਾਂਗੇ ਯਾਰ।
ਦੇਖੋ, ਜੇ ਗੱਲ ਕਰ ਰਹੇ ਆ ਆਮ ਆਦਮੀ ਵਾਲੇ, ਵੈਸੇ ਰਿਪਰੈਜ਼ੈਂਟ ਕਰਦੇ ਹੋ ਤੁਸੀਂ ਵੀ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਪਰ ਜੇ ਗੱਲ ਆਉਂਦੀ ਹੈ ਅੰਮ੍ਰਿਤਪਾਲ ਦੀ ਤੇ ਫਿਰ ਸਾਰੇ ਅੰਮ੍ਰਿਤਪਾਲ ਨੂੰ ਸਪੋਰਟ ਕਿਉਂ ਕਰਦੇ ਆ?
ਹਾਂਜੀ, ਅੰਮ੍ਰਿਤਪਾਲ ਅੰਮ੍ਰਿਤਪਾਲ ਨੂੰ ਸਪੋਰਟ ਕਰਦੇ ਕਿ ਉਹਨੇ ਆਪਣੇ ਮਤਲਬ ਵੇਖੋ ਵੀ ਉਹਨੇ ਜਨਤਾ ਦੇ ਕਿੰਨੀ ਆਪਣੇ ਮਗਰ ਲਾਈ, ਨਸ਼ੇ ਨਸ਼ੇ ਛਡਾ ਰਿਹਾ।
ਪਰ ਉਹਨਾਂ ਨੇ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ ਹੈ, ਫਿਰ ਹੁਣ ਉਹ ਵੋਟਾਂ 'ਚ ਖੜਿਆ, ਇੱਕ ਗੱਲ ਨੂੰ ਆਪਣੀ ਨੂੰ ਬਦਲਿਆ ਨਹੀਂ ਉਹਨੇ।
ਚਲੋ ਇਹ ਨਹੀਂ, ਇਸ ਗੱਲ ਦਾ ਨਹੀਂ ਸਾਨੂੰ ਕਲੀਅਰ ਹੈਗਾ ਵੀ ਬਦਲਿਆ ਕਿ ਨਹੀਂ ਬਦਲਿਆ।
ਬਾਕੀ ਵੋਟ ਸਟੈਂਡ ਸਾਡਾ ਪੱਕਾ ਜੀ।
ਸਟੈਂਡ ਪੱਕਾ ਵਾ ਫਿਰ। ਤੇ ਫਿਰ ਫਿਰ ਤੁਸੀਂ ਅਕਾਲੀ ਦਲ ਨਾਲ ਵੀ ਅਹ, ਜੁੜੇ ਰਹੇ ਹੋ?
ਅਕਾਲੀ ਦਲ ਦਾ ਅਸੀਂ ਹੈ ਹੀ ਅਕਾਲੀ ਦਲ ਆ, ਚਲੋ ਰ- ਪਰ ਅਸੀਂ ਐਤਕੀ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ।
ਨਹੀਂ ਤੇ ਵਿਰਸਾ ਸਿੰਘ ਵਲਟੋਹਾ ਨਾਰਾਜ਼ ਨਹੀਂ ਹੋਣਗੇ?
ਨਹੀਂ ਨਹੀਂ ਨਾਰਾਜ਼ ਹੋਣਗੇ, ਨਹੀਂ ਹੁੰਦੇ।
ਅਹ ਗੱਲ ਚੱਲ ਰਹੀ ਆ ਤੇ ਹੋਰ ਇੱਥੇ ਬੈਠੇ। ਸਤਿ ਸ਼੍ਰੀ ਅਕਾਲ ਵੀਰ ਜੀ। ਅਹ ਕਿਹੜੇ ਮੁੱਦੇ ਆ ਜਿਹੜੇ ਆਪਣੇ Khadur sahib ਹਲਕੇ ਦੇ ਜਾਂ ਤੁਹਾਡੇ ਨਰਬਾਈ ਦੇ ਜਿਹੜੇ ਮੁੱਦੇ ਜਿਹੜੇ ਸਭ ਤੋਂ ਜ਼ਿਆਦਾ ਚਾਹੇ ਵੀ ਲੋਕਲ ਲੀਡਰਾਂ ਵਾਲਾ ਚੁੱਕੇ ਜਾਣੇ ਚਾਹੀਦੇ ਜਾਂ ਅਜੇ ਤੱਕ ਚੁੱਕੇ ਨਹੀਂ ਗਏ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਨਿਰਮਲ ਸਿੰਘ ਆ।
ਜੀ, ਕਲੋਜ਼ ਆ ਜੀ।
ਤੇ ਸਾਰੇ ਅਸੀਂ ਅਕਾਲੀ ਦਲ ਬੰਦੇ ਹਾਂ ਪਹਿਲੋਂ, ਪਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ।
ਹੂੰ
ਉਹਨੇ ਕੰਮ ਬਹੁਤ ਵਧੀਆ ਕੀਤੇ ਆ ਤੇ ਕਰ ਨਹੀਂ, ਨਾਰਾਜ਼ ਸਰ ਕਾਹਦਾ ਹੋਊਗਾ, ਸਾਡੀ ਆਪਣੀ ਮਰਜ਼ੀ, ਸਾਡੀ ਵੋਟ ਆ।
ਅਕਾਲੀ ਦਲ ਨਾਰਾਜ਼ ਨਹੀਂ ਹੋਊਗਾ? ਹੂੰ
ਅਸੀਂ ਵੋਟ ਪਾਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਨੂੰ।
ਕਿਉਂ ਪਾਉਣਾ ਚਾਹੋਗੇ ਕੱਲ ਅੰਮ੍ਰਿਤਪਾਲ ਨੂੰ ਵੋਟਾਂ?
ਸਰ ਉਹ ਕੰਮ ਬਹੁਤ ਵਧੀਆ ਕਰਨ ਡਿਆ ਸੀ, ਜਨਤਾ ਨੂੰ ਨਸ਼ੇ ਤੋਂ ਬਚਾਉਣ ਡਿਆ ਸੀ।
ਨਸ਼ਾ ਤਾਂ ਆਮ ਆਦਮੀ ਪਾਰਟੀ ਨੇ ਵੀ ਕਿਹਾ ਵੀ ਅਸੀਂ ਬੰਦ ਕਰਾਂਗੇ।
ਸਰ ਉਹਨਾਂ ਤੋਂ ਹੋਇਆ ਹੀ ਨਹੀਂ ਕੰਮ ਬੰਦ, ਤੇ ਜਿਹੜੀਆਂ ਉਹਨਾਂ ਮੰਗਾਂ ਕੀਤੀਆਂ ਉਹਨਾਂ ਨੇ ਕੰਮ ਹੀ ਨਹੀਂ ਕੀਤੇ ਵੀ।
ਪਰ ਇੱਕ ਗੱਲ ਹੋਰ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਵੀ ਜਿੱਦਾਂ ਭਾਈ ਅੰਮ੍ਰਿਤਪਾਲ ਨਾਲ ਗੱਲਬਾਤ ਚੱਲਦੀ ਸੀ, ਬਹੁਤ ਸਾਰੇ ਉਹਨਾਂ ਨੇ ਓਪਨ ਮੀਡੀਆ 'ਚ ਇਹ ਗੱਲ ਕਹੀ ਸੀ ਕਿ ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ। ਹੁਣ ਜੇ ਚੋਣਾਂ ਲੜਨਗੇ ਭਾਰਤੀ ਸੰਵਿਧਾਨ ਦੇ ਦੇ ਹੇਠਾਂ ਹੀ ਲੜਨਗੇ। ਤੁਹਾਨੂੰ ਨਹੀਂ ਲੱਗਦਾ ਵੀ ਉਹ ਚੀਜ਼ ਨਹੀਂ ਬੋਲਣੀ ਚਾਹੀਦੀ ਜੇ ਚੋਣਾਂ ਲੜਨੀਆਂ ਸੀ?
ਉਹ ਸਰ ਇਹਦਾ ਤੇ ਉਹਨਾਂ ਨੂੰ ਪਤਾ ਨਹੀਂ ਹੈ ਇਸ ਗੱਲ ਦਾ ਵੀ, ਜਿੰਨਾ ਚਿਰ ਪਤਾ ਨਾ ਹੋਵੇ ਐਵੇਂ ਫਿਰ ਬੋਲਣਾ ਵੀ ਨਹੀਂ ਚਾਹੀਦਾ।
ਹੂੰ ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਤੁਸੀਂ ਇਹ ਧਾਰਿਆ ਵਾ ਵੀ ਵੋਟ ਪਾਉਣੀ ਆ ਤਾਂ ਅੰਮ੍ਰਿਤਪਾਲ ਨੂੰ ਹੀ ਪਾਉਣੀ।
ਹਾਂ ਸਰ।
ਹੋਰ ਕ- ਅਮ- ਮੁੱਦੇ ਕਿਹੜੇ ਜਿਹੜੇ ਇਸ ਇਲਾਕੇ ਦੇ ਵੱਡੇ, ਕਿਹੜੀਆਂ ਮੁਸੀਬਤਾਂ ਜਿਹੜੇ ਬਾਰਡਰ ਏਰੀਆ ਲੋਕੀ ਜਿਹੜੇ ਅ, ਮੁਸ਼ਕਲਾਂ ਜਿਹੜੀਆਂ ਉਹ ਫੇਸ ਕਰ ਰਹੇ ਆ, ਜਿਹੜੇ ਮੁਸ਼ਕਲਾਂ ਦੇ ਵਿੱਚ?
ਮੁਸ਼ਕਲਾਂ ਇਹੋ ਹੀ ਆ ਸਰ, ਜੱਟਾਂ ਦੇ ਲਿਮਟਾਂ ਵਾ, ਕਰਜ਼ੇ ਆ, ਕੋਈ ਕਰਜ਼ਾ ਨਹੀਂ ਮਾਫ ਉਹਨਾਂ ਕੀਤਾ, ਆਂਦੇ ਉਹ ਕਰਾਂਗੇ ਜੇ ਕਰਾਂਗੇ, ਕੁਝ ਨਹੀਂ ਹੋਇਆ ਵੀ। ਮੁੱਦੇ ਇਹੋ ਹੀ ਆ ਸਰ।
ਪਿਛਲੀ ਜਿਹੜੀ ਜਿਹੜੀ ਸਰਕਾਰ ਆ ਉਹਦੇ ਤੋਂ ਕੋਈ ਉਮੀਦਾਂ ਸੀਗੀਆਂ, ਹੋਈਆਂ ਉਹ ਪੂਰੀਆਂ ਜਾਂ ਨਹੀਂ?
ਉਹ ਸਰ ਉਹਨਾਂ ਉਮੀਦਾਂ ਪੂਰੀਆਂ ਹੀ ਨਹੀਂ ਕੀਤੀਆਂ ਵੀ। ਸਾਨੂੰ ਆਸ ਬੜੀ ਪਰ ਕੀਤੀਆਂ ਨਹੀਂ ਉਹਨਾਂ।
ਬਿਲਕੁਲ। ਬਜ਼ੁਰਗ ਬੈਠੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਦਲਵੇਜ ਸਿੰਘ ਆ, ਪਿੰਡ ਬੁਰਜ ਤੋਂ ਆ।
ਜੀ। ਜੀ ਅਹ ਬਾਪੂ ਜੀ, ਜੇ ਗੱਲ ਕਰੀਏ ਲੋਕ ਸਭਾ ਚੋਣਾਂ ਦੀ ਤਾਂ ਕਿਵੇਂ ਦੇਖਦੇ ਹੋ, ਅਹ ਕਾਂਗਰਸੀ, ਅਕਾਲੀ, ਆਮ ਆਦਮੀ ਪਾਰਟੀ ਤੇ ਫਿਰ ਅਹ, ਜਿਹੜੇ ਆਜ਼ਾਦ ਅੰਮ੍ਰਿਤਪਾਲ ਹਨਾ, ਕਿਵੇਂ ਦੇਖਦੇ ਹੋ ਸਾਰਾ ਕੁਝ ਚੋਣਾਂ ਦੇ ਵਿੱਚ?
ਦੇਖੋ, ਅਸੀਂ ਤੇ ਇਹ ਦੇਖ ਰਹੇ ਹਾਂ ਇਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਪੰਜ ਜਾਂ ਛੇ ਮੈਂਬਰ ਖਲੋ ਗਏ ਆ।
ਹੂੰ ਹੂੰ
ਪਹਿਲੀ ਗੱਲ ਇਹ ਹੈ ਕਿ ਅਕਾਲੀ ਦਲ ਨੂੰ ਖਿਲਾਰਨਾ ਨਹੀਂ ਚਾਹੀਦਾ ਇਸ ਮੁਕਾਬਲੇ ਦੇ ਉੱਤੇ, ਅੰਮ੍ਰਿਤਪਾਲ ਸਿੰਘ ਦੇ ਮੁਕਾਬਲੇ ਤੇ।
ਹੂੰ ਕਿਉਂ? ਅਹ, ਕਹਿੰਦੇ ਰਾਜਨੀਤੀ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ।
ਅਹ ਹਾਂ ਠੀਕ ਹੈ, ਰਾਜਨੀਤੀ ਦੇ ਵਿੱਚ ਪਹਿਲੇ ਵੀ ਦੇਖੀ, ਰਾਜਨੀਤੀ ਦੇ ਵਿੱਚ ਨਾ ਕੋਈ ਭਰਾ, ਨਾ ਕੋਈ ਭਾਈ, ਨਾ ਕੋਈ ਰਿਸ਼ਤੇਦਾਰ, ਕੋਈ ਕਿਸੇ ਨੂੰ ਨਹੀਂ ਬਖਸ਼ਦੇ। ਇੱਥੋਂ ਤੱਕ ਕਿ ਜਦੋਂ ਗੱਦੀ ਹਥਿਆਉਣੀ ਹੁੰਦੀ ਆ ਉਸ ਵੇਲੇ ਦੇ ਇੱਕ ਘਰ ਦੇ ਵਿੱਚ ਵੀ ਦੋ ਦੋ ਮੈਂਬਰ ਤੁਹਾਨੂੰ, ਦੋ ਭਰਾ ਅਲੱਗ-ਅਲੱਗ ਪਾਰਟੀ 'ਚ ਖਲੋਤੇ ਐਮ ਐਲ ਏ ਤੁਹਾਨੂੰ ਮਿਲ ਜਾਣਗੇ ਪੰਜਾਬ ਦੇ ਵਿੱਚ। ਜਿੱਥੋਂ ਤੱਕ ਗੱਲ ਹੈਗੀ ਆ ਪਾਰਟੀਆਂ ਦੀ, ਹੁਣ ਜਿਹੜੇ ਤੁਸੀਂ ਮੁੱਦਿਆਂ ਦੀ ਗੱਲ ਕਰਦੇ, ਸਾਡਾ ਅਖੀਰਲਾ ਪਿੰਡ ਹੈ Khadur sahib ਦੇ ਹਲਕੇ ਦੇ ਉੱਤੋਂ, ਤੇ ਅਜੇ ਤੱਕ ਕੋਈ ਵੀ ਇਹਨਾਂ ਪੰਜਾਂ ਪਾਰਟੀਆਂ ਦੇ ਵਿੱਚੋਂ, ਜਿਸ ਤਰ੍ਹਾਂ ਮੰਨਾ ਮੰਨੇ ਮਨਜਿੰਦਰ ਸਿੰਘ ਨੂੰ ਖਿਲਾਰਿਆ, ਕੁਲਬੀਰ ਨੂੰ ਜੀਰੇ ਤੋਂ ਲਿਆ ਕੇ ਖਿਲਾਰਤਾ, ਜੀਰੇ ਸਾਹਿਬ ਨੂੰ, ਇਧਰ ਵਿਰਸਾ ਸਿੰਘ ਵਲਟੋਹੇ ਨੂੰ ਜਾਂ ਆਮ ਪਾਰਟੀ ਦੇ ਬੰਦੇ ਨੂੰ।
ਬਿਲਕੁਲ।
ਉਹ ਮੰਤਰੀ ਵੀ ਹੈਗਾ ਤੇ ਫਿਰ ਵੀ ਭੁੱਖ ਨਹੀਂ ਜਾਂਦੀ।
ਹੂੰ
ਮੈਨੂੰ ਇਹ ਦੱਸੋ ਵੀ ਜੇ ਇੱਥੋਂ ਕੋਈ ਇੱਕ ਆਦਮੀ ਚਲੇ ਵੀ ਜਾਊਗਾ ਤੇ ਉੱਥੇ ਜਾ ਕੇ ਕੀ ਸਵਾਰ ਦੂਗਾ?
ਹੂੰ ਹੂੰ
ਜਿੰਨਾ ਚਿਰ ਤੱਕ ਜਿਸ ਦਾ ਰਾਜ ਉਸੀ ਦਾ ਸੁਪਨਾ, ਜਿਹਦਾ ਰਾਜ ਆ ਅਖੀਰ ਜਿਸ ਤਰ੍ਹਾਂ ਉਹ ਮੋਦੀ ਆ, ਮੋਦੀ ਨੇ ਆਪਣੇ ਮਨ ਆਈਆਂ ਕਰ ਲੀਆਂ ਨੇ, ਇਹ ਚ ਕੋਈ ਸ਼ੱਕ ਨਹੀਂ ਹੈਗਾ ਵੀ ਉਹਨੇ ਕੀ ਨਹੀਂ ਕੀਤਾ ਤੇ ਕਿੰਨਾ ਉਹਨੇ ਪੰਜਾਬ ਨੂੰ ਥੱਲੇ ਲੈ ਆਂਦਾ ਹੈ।
ਹੂੰ
ਇਹ ਕਿਸਾਨਾਂ ਦੇ ਮੁੱਦੇ, ਕਿਸਾਨਾਂ ਨੂੰ ਬੁਰੀ ਤਰ੍ਹਾਂ ਉਹਨੇ ਮਤਲਬ ਵੀ ਦਬਾ ਕੇ ਰੱਖਿਆ ਆ। ਹੋਰ ਵੀ ਜਿੰਨੇ ਵੀ ਮੁੱਦੇ ਨੇ, ਜੇ ਉਹਨਾਂ ਨੂੰ ਵਿਚਾਰਿਆ ਜਾਵੇ ਤੇ ਕੀ ਗੁਨਾਹ ਕੀਤਾ ਪੰਜਾਬ ਨੇ?
ਹੂੰ
ਪੰਜਾਬ ਕਿੱਥੋਂ ਤੱਕ ਸੀਗਾ ਤੇ ਕਿੱਥੇ ਲਿਆ ਕੇ ਖੜਾ ਕਰਤਾ? ਕਾਰਨ ਕੀ ਆ? ਕੋਈ ਇੰਡਸਟਰੀ ਨਹੀਂ ਰਹਿੰਦੀ ਪੰਜਾਬ ਦੇ ਵਿੱਚ, ਚਾਹੇ ਇਸ ਉੱਤੇ ਭਗਵੰਤ ਮਾਨ ਜ਼ਿੰਮੇਵਾਰ ਆ ਜਾਂ ਸਰਕਾਰ ਜਿਹੜੀ ਸੈਂਟਰ ਦੀ ਆ ਉਹ ਜ਼ਿੰਮੇਵਾਰ ਆ।
ਜੇ ਗੱਲ ਕਰੀਏ ਇੰਡਸਟਰੀ ਦੀ ਤਾਂ ਇਸ ਤੋਂ ਪਹਿਲਾਂ ਵੀ ਸਰਕਾਰਾਂ ਰਹਿ ਚੁੱਕੀਆਂ, ਭਗਵੰਤ ਮਾਨ ਤਾਂ ਹੁਣ ਆਇਆ ਨਾ, ਦੋ ਸਾਲ ਹੋ ਗਏ।
ਹਾਂ, ਪਰ ਪਹਿਲਾਂ ਤਾਂ ਹੈਗੇ ਸੀ ਨਾ। ਪਹਿਲਾਂ ਗੋਇੰਦਵਾਲ ਇੱਕ ਇੰਡਸਟਰੀ ਏਰੀਆ ਬਣਾਇਆ ਗਿਆ ਸੀਗਾ ਵੀ ਇੱਥੇ ਬੜੇ ਜ਼ਿਆਦਾ ਲਾਏ ਜਾਣਗੇ
ਉਹਨਾਂ ਨੇ ਗੋਇੰਦਵਾਲ ਵਾਲਾ ਪਲਾਂਟ ਦੁਬਾਰਾ ਖਰੀਦ ਲਿਆ ਵਾ।
ਆਹੋ, ਕਿਹਨੇ ਖਰੀਦ ਲਿਆ?
ਭਗਵੰਤ ਮਾਨ ਸਰਕਾਰ
ਨੇ ਖਰੀਦ ਹੀ ਲਿਆ ਨਾ। ਕੋਈ ਕੀਤਾ ਕੋਈ ਕੋਈ ਇੱਕ ਵੀ ਇੰਡਸਟਰੀ ਦੱਸੋ ਵੀ ਆਹ ਲਾਈ ਆ। ਪਹਿਲਾਂ ਕਮਿਊਨਿਸਟਾਂ ਨੇ ਬਰਬਾਦ ਕਰਤਾ ਸੀ ਸਾਰਾ ਛਾਟਾ, ਇੱਕ ਵੀ ਇਹਨਾਂ ਨੇ ਇੰਡਸਟਰੀ ਰਹਿਣ ਦਿੱਤੀ। ਉਹ ਉਹ ਸਤਪਾਲ ਡਾਂਗ ਲਾ ਕੇ ਝੰਡੇ ਖਲੋ ਜਾਂਦਾ ਸੀ ਉਸੇ ਦੇ ਸਾਹਮਣੇ ਤੇ ਬਸ ਇਹ ਨਹੀਂ ਕਰਾਂਗੇ ਉਹ ਕਰਨਾ, ਸਭ ਸਹੂਲਤਾਂ ਮਿਲਦੀਆਂ ਸੀ, ਲੇਕਿਨ ਸਭ ਜਿੰਨੀਆਂ ਇੰਡਸਟਰੀਆਂ ਸਾਰੀਆਂ ਚੁੱਕ ਕੇ ਇੱਥੋਂ ਤੇ ਲੈ ਗਏ। ਕਾਰਨ ਕੀ ਸੀ? ਰੋਜ਼ ਦੀ ਹੜਤਾਲ, ਰੋਜ਼ ਦੇ ਜਿੰਦਾਬਾਦ ਮੁਰਦਾਬਾਦ, ਜਿੰਦਾਬਾਦ ਮੁਰਦਾਬਾਦ। ਅਖੀਰ ਗੱਲ ਮੈਂ ਇਹ ਕਹੂੰਗਾ ਕਿ ਗਵਰਨਮੈਂਟ ਤੇ ਉਹ ਹੋਣੀ ਚਾਹੀਦੀ ਆ ਜਿਹੜੀ ਅੱਗੇ ਜਾ ਕੇ ਕੋਈ ਕੰਮ ਕਰ ਸਕੇ। ਹੁਣ ਦੋ ਹੀ ਪਾਰਟੀਆਂ ਸਾਹਮਣੇ ਹੈਗੀਆਂ, ਜਾਂ ਕਾਂਗਰਸ ਆ ਤੇ ਜਾਂ ਭਾਜਪਾ ਹੈ। ਇਹਨਾਂ ਤੋਂ ਇਲਾਵਾ ਜੇ ਅਸੀਂ ਵੋਟ ਦੇ ਵੀ ਦੇਵਾਂਗੇ ਇੱਥੇ, ਤੁਸੀਂ ਕਹਿੰਦੇ ਜੀ ਭਗਵੰਤ ਮਾਨ ਨੂੰ, ਆਮ ਪਾਰਟੀ ਨੂੰ, ਤੇ ਕੀ ਉੱਥੇ ਜਾ ਕੇ ਕਰ ਲਿਆ? ਅੱਗੇ ਤੁਰੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀਗਾ, ਪੰਜ ਸਾਲ ਲਈ ਕਿਰਪਾਨ ਬੂਹੇ ਅੱਗੇ ਬੈਠਾ ਰਿਹਾ, ਅੰਦਰ ਨਹੀਂ ਸੀ ਗਿਆ। ਤੇ ਜੇ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਤੇ ਅਸੀਂ ਸਾਰੇ ਪਾਵਾਂਗੇ, ਸੰਮਤੀ ਨੂੰ ਹੈ ਆ, ਹੋ ਸਕਦਾ ਜਿੱਤ ਵੀ ਜਾਵੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇਹ ਕਾਮਨਾ ਭਾਵਨਾ ਹੈ ਆ ਕਿ ਉਹਨੂੰ ਨਜਾਇਜ਼ ਤੌਰ ਤੇ ਤੰਗ ਕੀਤਾ ਗਿਆ ਆ ਤੇ ਉਹਨੂੰ ਮਤਲਬ ਕਿ ਉਸ ਦਾ ਇੰਨਾ ਕਸੂਰ ਨਹੀਂ ਹੈਗਾ ਜਿੰਨਾ ਕਿ ਉਹਦੇ ਵਿੱਚ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਵੀ ਆ, ਹਾਲੇ ਸੈਂਟਰ ਨਹੀਂ ਹੈ। ਇਸ ਕਰਕੇ ਮਤਲਬ ਆਮ ਪਾਰਟੀ ਤੋਂ ਲੋਕੀ ਕਿਨਾਰਾ ਕਰ ਰਹੇ ਨੇ, ਭਾਵੇਂ ਵੋਟਾਂ ਪਾਉਣ ਜਾਂ ਨਾ ਪਾਉਣ, ਆਮ ਪਾਰਟੀ ਨੂੰ ਵੋਟ ਮਿਲਣੀ ਮੁਸ਼ਕਲ ਹੈ ਇੱਥੋਂ ਦੀ।
ਮੁਕਾਬਲਾ ਜਿਹੜਾ ਵਾ ਉਹ ਸਖਤ ਲੱਗ ਰਿਹਾ। ਸੋ ਦੁਬਾਰਾ ਅਮਰਿੰਦਰ ਵੀਰ ਜੀ, ਜੇ ਗੱਲ ਕਰਦੇ ਆ ਵੋਟਾਂ ਦੀ, ਦੁਬਾਰਾ ਤੁਹਾਡੇ ਕੋਲ ਆਏ ਆ ਤੇ ਤੁਸੀਂ ਜਿਹੜਾ ਮੁੱਦਾ ਕਹਿ ਰਹੇ ਸੀਗੇ ਵੀ ਤੁਸੀਂ ਬੁਲਾਰੇ ਹੋ, ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ, ਹੁਣ ਜੇ ਤੁਸੀਂ ਕਹਿੰਦੇ ਹੋ ਵੀ ਮੈਂ ਆਮ ਆਦਮੀ ਪਾਰਟੀ ਨਾਲ ਵੀ ਰਵਾਂਗਾ ਤਾਂ ਮੈਂ ਵੋਟਾਂ ਲਈ ਅੰਮ੍ਰਿਤਪਾਲ ਦੀ ਸਪੋਰਟ ਕਰ ਰਿਹਾ, ਤਾਂ ਫਿਰ ਤੁਸੀਂ ਪਾਰਟੀ ਦੇ ਵਫਾਦਾਰ ਥੋੜਾ ਹੋਏ।
ਨਹੀਂ, ਪਾਰਟੀ ਦੇ ਅਸੀਂ ਵਫਾਦਾਰ ਹਾਂ, ਇਹ ਨਹੀਂ ਗਾ ਸਾਡੀ ਵਫਾਦਾਰੀ ਤੇ ਕੋਈ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਅਸੀਂ ਪਹਿਲ ਦੇ ਆਧਾਰ ਤੇ ਮਤਲਬ ਅਹ, ਅੰਮ੍ਰਿਤਪਾਲ ਜੀ ਨੂੰ ਹੁਣ ਅਸੀਂ ਵੋਟਾਂ ਮਤਲਬ ਜਿਹੜੀਆਂ ਉਹ ਪਾਵਾਂਗੇ, ਕਿਉਂਕਿ ਅਹ, ਮਤਲਬ ਅਸੀਂ ਪਹਿਲ ਪਹਿਲ ਦੇ ਉਹਨਾਂ ਨੂੰ ਵੀ ਤੇ ਚੁਣਿਆ ਸੀਗਾ ਨਾ, ਉਹਨਾਂ ਨੂੰ ਅਸੀਂ ਬ- ਬਣਾਇਆ ਵਾ, ਪਰ ਕੁਝ ਕੰਮ ਜਿਹੜੇ ਨੇ ਹੁਣ ਐ- ਸਾਨੂੰ ਐਸੇ ਇਦਾਂ ਦੇ ਨੇ ਕਿ ਜਿਹੜੀ ਉਹਨਾਂ ਦੇਸ਼ ਕੌਮ ਤੇ ਜਿਹੜੀ ਭੀੜ ਬਣੀ ਸਾਨੂੰ ਦਿਸ ਰਹੀ ਹੈ ਨਾ, ਇਹ ਜਿਹੜੀ ਕਾਲੇ ਬੱਦਲ ਮੰਡਲਾਉਂਦੇ ਦਿਸਣ ਦੇ ਆ ਨਾ ਆਉਣ ਵਾਲੇ ਸਮੇਂ ਤੇ ਜਿਹੜੇ ਸਾਨੂੰ, ਇਹਦੇ ਲਈ ਅਸੀਂ ਇਸ ਵਕਤ ਭਾਈ ਅੰਮ੍ਰਿਤਪਾਲ ਜੀ ਨੂੰ ਉਹਨਾਂ ਦੀ ਸਪੋਰਟ ਕਰਕੇ ਜੇ ਬਾਹਰ ਕਢਾਉਣੇ ਆ ਨਾ, ਤੇ ਕੱਲ ਨੂੰ ਅਸੀਂ ਕਿਸੇ ਗੱਲ ਤੋਂ ਕੋਈ ਸ਼ਰਮਸਾਰ ਨਹੀਂ ਹੋਵਾਂਗੇ। ਵਾਹਿਗੁਰੂ ਤੋਂ ਤੇ ਸਿੱਖ ਪੰਥ ਲਈ ਉਹਨਾਂ ਤੋਂ ਸਾਨੂੰ ਕੋਈ ਮਤਲਬ ਮੂੰਹ ਨਹੀਂ ਲੁਕਾਉਣਾ ਪਊਗਾ। ਕਿ ਪਹਿਲਾਂ ਵੀ ਅ- ਅ- ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਆਉਣ ਵਾਲੇ ਅੱਗੇ ਵੀ ਸਮੇਂ ਤੋਂ ਆਮ ਆਦਮੀ ਪਾਰਟੀ ਨੂੰ ਹੀ ਵੋਟਾਂ ਪਾਵਾਂਗੇ। ਲੇਕਿਨ ਸਾਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵਾਰ ਸਾਨੂੰ ਮਤਲਬ ਇਹ ਮੌਕਾ ਦਿੱਤਾ ਜਾਵੇ ਕਿ ਅਸੀਂ ਭਾਈ ਅੰਮ੍ਰਿਤਪਾਲ ਜੀ ਨੂੰ ਅਸੀਂ ਬਾਹਰ ਲਿਆ ਸਕੀਏ। ਜੇ ਸਾਡੇ ਵੋਟਾਂ ਪਾਇਆ, ਸਾਡਾ ਸਹਿਯੋਗ ਦਿੱਤੇ ਭਾਈ ਅੰਮ੍ਰਿਤਪਾਲ ਜੀ ਬਾਹਰ ਆਉਂਦੇ ਆ, ਕਿਸੇ ਮਾਂ ਦੇ ਪੁੱਤ ਕੋਈ ਬਾਹਰ ਆਉਂਦਾ ਵਾ ਤੇ ਸਾਡੇ ਲੋਕ ਜਿਹੜੇ ਨੇ ਉਹ ਸਾਡੇ ਨਾਲ ਮਤਲਬ ਵੀ ਅਹ, ਕਰ ਰਹੇ ਨੇ ਕਿ ਮਤਲਬ ਵੀ ਹੋਰ ਵੀ ਲੋਕ ਸਾਨੂੰ ਕਰ ਰਹੇ, ਅਸੀਂ ਲੋਕਾਂ ਦੇ ਨਾਲ ਵੀ ਰਹਿਣਾ, ਪਿੰਡ ਦੇ ਨਾਲ ਵੀ ਰਹਿਣਾ ਵਾ, ਤੇ ਸੋ ਇਸ ਕਰਕੇ ਭਾਈ ਅੰਮ੍ਰਿਤਪਾਲ ਜੀ ਨੂੰ ਸਪੋਰਟ ਕਰਾਂਗੇ ਇਸ ਵਕਤ ਅਸੀਂ। ਤੇ
ਬਿਲਕੁਲ ਗੱਲਬਾਤ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਆ ਵੀ ਅ, ਪਾਰਟੀਆਂ ਵੱਖ-ਵੱਖ ਜੁੜੇ ਹੋਏ ਲੋਕ ਵੱਖ-ਵੱਖ ਪਾਰਟੀਆਂ ਨਾਲ ਬੇਸ਼ੱਕ ਰਹਿੰਦੇ ਹੋਏ ਵੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਪਾਰਟੀ ਬਾਜੀ ਜਿਹੜੀ ਆ ਉਹ ਅਗਲੀਆਂ ਚੋਣਾਂ 'ਚ ਦੇਖਾਂਗੇ। ਫਿਲਹਾਲ ਜਿਹੜੀ ਗੱਲਬਾਤ ਆ ਉਹ ਮੁੱਕ ਰਹੀ ਆ ਅੰਮ੍ਰਿਤਪਾਲ ਤੇ। ਲੋਕ ਇਹ ਚਾਹੁੰਦੇ ਆ ਕਿ ਅੰਮ੍ਰਿਤਪਾਲ ਨੂੰ ਮੌਕਾ ਦੇ ਕੇ ਵੇਖਣਾ ਚਾਹੀਦਾ, ਜਿਵੇਂ ਆਮ ਆਦਮੀ ਪਾਰਟੀ ਨੂੰ ਅ, ਮੌਕਾ ਦਿੱਤਾ ਵਾ, ਐਵੇਂ ਹੀ Khadur sahib ਦੇ ਕੁਝ ਲੋਕ ਜਿਹੜੇ ਆ ਅ, ਫਿਲਹਾਲ ਜਿਹੜੀ ਚਰਚਾ ਉਹ ਜਾਰੀ ਹੈ, ਲਗਾਤਾਰ ਗੱਲਬਾਤ ਜਿਹੜੀ ਆ ਉਹ ਜਾਰੀ ਆ। ਪਰ ਜੇ ਗੱਲ ਕਰਦੇ ਆਪਾਂ ਅ, ਬੁਰਜ ਪਿੰਡ ਦੀ, ਤਾਂ ਇੱਥੇ ਜਿਹੜੀ ਗੱਲਬਾਤ ਹੁਣ ਨਿਕਲ ਕੇ ਸਾਹਮਣੇ ਉਹਦੇ ਵਿੱਚ ਇਹ ਵੀ ਇਹ ਨਿਕਲ ਕੇ ਆ ਕਿ ਪਿੰਡ ਵਾਲੇ ਸਿੱਧੇ ਤਰੀਕੇ ਨਾਲ ਪਾਰਟੀ ਬਾਜੀ ਹੋਣ ਦੇ ਬਾਵਜੂਦ, ਪਾਰਟੀਆਂ ਨਾਲ ਬੱਝੇ ਹੋਣ ਦੇ ਬਾਵਜੂਦ ਵੀ ਅੰਮ੍ਰਿਤਪਾਲ ਦੇ ਸਪੋਰਟ 'ਚ ਖੁੱਲ ਕੇ ਸਾਹਮਣੇ।